ਅਕਸਰ ਨੌਜਵਾਨਾਂ ਦੇ ਵਿੱਚ ਇੱਕ ਮਨੋਬਿਰਤੀ ਆਉਂਦੀ ਹੈ ਠੱਠਾ ਮਸਕਰੀ ਕਰਨ ਦੀ, ਤੇ ਠੱਠਾ ਮਸਕਰੀ ਕਮਜ਼ੋਰ ਨਾਲ ਕੀਤੀ ਜਾ ਸਕਦੀ ਹੈ, ਤਾਕਤਵਰ ਨਾਲ ਨਹੀਂ। ਸ਼ਕਤੀਸ਼ਾਲੀ ਮਨੁੱਖ ਨਾਲ ਠੱਠਾ ਮਸਕਰੀ ਨਹੀਂ ਕੀਤੀ ਜਾ ਸਕਦੀ, ਮਨੁੱਖ ਨਹੀਂ ਕਰਦਾ। ਸ਼ਕਤੀਸ਼ਾਲੀ ਮਨੁੱਖ ਨਾਲ ਮਨੁੱਖ ਮਜ਼ਾਕ ਨਹੀਂ ਕਰਦਾ। ਮਜ਼ਾਕ ਲਈ ਅਗਲੇ ਨੂੰ ਛੁਟਿਆਣਾ ਪੈਂਦਾ ਜਾਂ ਅਗਲਾ ਛੋਟਾ ਹੋਵੇ ਤਾਂ ਮਜ਼ਾਕ ਹੁੰਦੀ ਹੈ, ਉਂਝ ਨਹੀਂ ਹੁੰਦੀ। ਦੁਰਵਾਸ਼ਾ ਜੋ ਹੈ ਇਹਨਾਂ ਮੁੰਡਿਆਂ ਨੂੰ, ਕੌਰਵਾਂ ਦੇ ਮੁੰਡਿਆਂ ਨੂੰ, ਜਵਾਨੀ ਚੜ੍ਹੀ, ਇੱਕ ਦਿਨ ਠੱਠਾ ਮਸਕਰੀ ਕਰਨ ਦੀ ਸੂਝੀ। ਕਿਹਦੇ ਨਾਲ? ਦੁਰਵਾਸ਼ਾ ਨਾਲ। ਜਮਨਾ ਦੇ ਕੰਢੇ ਬੈਠਾ ਤਪ ਕਰ ਰਿਹਾ ਸੀ। ਇਹਨਾਂ ਨੇ ਇੱਕ ਨੌਜਵਾਨ ਮੁੰਡੇ ਨੂੰ, ਅਨਦਾੜੀਏ ਮੁੰਡੇ ਨੂੰ ਜਨਾਨੀਆਂ ਵਾਲੇ ਕੱਪੜੇ ਪਹਿਨਾਏ ਤੇ ਪੁੱਠੀ ਬਾਟੀ ਪੇਟ ਤੇ ਬੰਨ੍ਹ ਕੇ ਲੈ ਗਏ ਦੁਰਵਾਸ਼ਾ ਕੋਲ ਤੇ ਕਹਿਣ ਲੱਗੇ, ਇਹ ਬੱਚੀ ਸ਼ਰਮਾਂਦੀ ਹੈ, ਸਾਡੇ ਰਾਹੀਂ ਪੁੱਛਣਾ ਚਾਹੁੰਦੀ ਹੈ, ਇਹਨੂੰ ਲੜਕਾ ਹੋਵੇਗਾ ਕਿ ਲੜਕੀ? ਪਰ ਹੁਣ ਅੰਤਰਮੁਖੀ ਮਨੁੱਖ ਸੀ, ਰਿਸ਼ੀ ਸੀ, ਬੜੀ ਕਰੜੀ ਉਸ ਦੀ ਸਾਧਨਾ ਸੀ, ਪਰ ਕਾਲੀ ਤਬੀਅਤ ਦਾ ਜ਼ਰੂਰ ਸੀ। ਸੁਭਾਅ ਹੁੰਦਾ ਹੈ ਪਿਛਲਾ ਬਣਿਆ ਹੋਇਆ, ਇੱਕਦਮ ਆਪੇ ਤੋਂ ਬਾਹਰ ਵੀ ਹੋ ਜਾਂਦਾ ਸੀ। ਜਦ ਸਾਰਿਆਂ ਨੇ ਪੁੱਛਿਆ, ਰਿਸ਼ੀ ਜੀ, ਇਹਦੀ ਕੁੱਖ ਤੋਂ ਲੜਕੀ ਹੋਵੇਗੀ ਕਿ ਲੜਕਾ, ਦੱਸੋ ਤੁਸੀਂ। ਤੇ ਦੁਰਵਾਸ਼ਾ ਨੇ ਦੇਖਿਆ ਤੇ ਮਜ਼ਾਕ ਪਏ ਕਰਦੇ ਨੇ, ਇਹ ਤੇ ਮੇਰੇ ਨਾਲ ਮਸਕਰੀ ਪਏ ਕਰਦੇ ਨੇ। ਇੱਕਦਮ ਜੋਸ਼ ਚ ਆਏ, ਗੁੱਸੇ ਚ ਆਏ, ਇਸ ਤੋਂ ਉਹ ਜਨਮੇਗਾ ਜਿਹੜਾ ਤੁਹਾਡੀ ਸਾਰੀ ਕੁਲ ਦਾ ਸਤਿਆਨਾਸ਼ ਕਰੇਗਾ। ਸਾਧੂ ਬੋਲੇ ਸਹਿਜ ਸੁਭਾਏ। ਇੱਕ ਦਿਨ ਇਹੀ ਨੌਜਵਾਨ ਸਾਰੇ ਦੇ ਸਾਰੇ ਜਮਨਾ ਦੇ ਕੰਢੇ ਆਣ ਕੇ ਬੈਠੇ ਨੇ। ਹਕੀਕਤ ਕੀ ਹੋਈ? ਇਹਨਾਂ ਨੇ ਕ੍ਰਿਸ਼ਨ ਜੀ ਅੱਗੇ ਪਹਿਲੇ ਫਰਿਆਦ ਕੀਤੀ, ਦੁਰਵਾਸ਼ਾ ਨੇ ਸਰਾਪ ਦਿੱਤਾ ਹੈ, ਅਸੀਂ ਯਾਦਵ, ਤੁਸੀਂ ਵੀ ਯਾਦਵ, ਕ੍ਰਿਸ਼ਨ ਜੀ ਵੀ ਯਾਦਵ ਸਨ, ਤੇ ਸਾਰੀ ਯਾਦਵਾਂ ਦੀ ਕੁਲ ਨੂੰ ਸਰਾਪ ਦਿੱਤਾ ਹੈ ਤੇ ਤੁਸੀਂ ਵੀ ਯਾਦਵ। ਕੋਈ ਉਪਰਾਲਾ ਦੱਸੋ ਹੁਣ ਕਿਵੇਂ ਬਚੇ ਸਾਡੀ ਕੁਲ। ਕ੍ਰਿਸ਼ਨ ਜੀ ਕਹਿਣ ਲੱਗੇ, ਇਸ ਬਾਟੀ ਨੂੰ ਰਗੜ ਦਿਓ, ਜਿਹੜਾ ਬੁਰਾਦਾ ਬਚੇਗਾ ਉਹ ਜਮਨਾ ਚ ਪਾਓ, ਰੋਜ਼ ਰਗੜੋ, ਰਗੜ ਰਗੜ ਕੇ ਇਸ ਨੂੰ ਖਤਮ ਕਰੋ। ਛੋਟਾ ਜਿਹਾ ਹਿੱਸਾ ਲੋਹੇ ਦਾ ਟੁਕੜਾ ਬਚ ਗਿਆ ਸੀ, ਉਹ ਉਹਨਾਂ ਨੌਜਵਾਨਾਂ ਨੇ ਜਮਨਾ 'ਚ ਸੁੱਟ ਦਿੱਤਾ। ਉਹਨੂੰ ਇੱਕ ਮੱਛੀ ਨਿਗਲ ਗਈ। ਪੁਰਾਣਕ ਇਤਿਹਾਸ। ਇੱਕ ਸ਼ਿਕਾਰੀ ਨੇ ਉਹ ਮੱਛੀ ਪਕੜੀ, ਮੱਛੀ ਨੂੰ ਚੀਰਿਆ, ਕਟਿਆ, ਵਿੱਚੋਂ ਲੋਹੇ ਦਾ ਟੁਕੜਾ ਨਿਕਲਿਆ, ਉਹਨੇ ਆਪਣੇ ਤੀਰ ਨਾਲ ਜੋੜ ਲਿਆ।
ਇੱਕ ਦਿਨ ਇਹ ਨੌਜਵਾਨ ਮੁੰਡੇ ਸ਼ਰਾਬ ਪੀ ਕੇ, ਜੈਸੇ ਨੌਜਵਾਨਾਂ ਦੀ ਖਰਮਸਤੀ ਹੁੰਦੀ, ਜਦ ਪੀ ਲਈ ਔਰ ਸਾਰਿਆਂ ਨੇ ਪੀ ਲਈ, ਹੋਸ਼ ਗਵਾ ਲਏ, ਵਾਦ ਵਿਵਾਦ ਸ਼ੁਰੂ ਹੋ ਗਿਆ, ਲੜਾਈ ਸ਼ੁਰੂ ਹੋ ਗਈ। ਉਹ ਜਿਹੜਾ ਰਗੜਿਆ ਹੋਇਆ ਹਿੱਸਾ ਸੀ ਬਾਟੀ ਦਾ, ਜਮਨਾ ਦਾ ਬਹਾਅ ਇੱਕ ਪਾਸੇ ਹੋਇਆ, ਬਰਸਾਤਾਂ 'ਚ ਹੜ੍ਹ ਆਉਂਦਾ ਹੈ, ਅੱਗੇ ਪਿੱਛੇ ਛੋਟੇ ਰੁੱਖ, ਉਸੇ ਬਾਟੀ ਦੇ ਬੁਰਾਦੇ ਤੋਂ ਸਰਕੰਡਾ ਪੈਦਾ ਹੋਇਆ। ਪੁੱਟ ਪੁੱਟ ਕੇ ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕੀਤਾ, ਸਾਰੇ ਹੀ ਖਤਮ ਹੋਏ। ਇਸੇ ਤਰੀਕੇ ਬਚ ਗਏ ਸਿਰਫ ਸ੍ਰੀ ਕ੍ਰਿਸ਼ਨ। ਬੱਧਕ ਆਇਆ ਭਾਲ ਦਾ, ਮਿਰਗੇ ਜਾਣ ਲੈ ਬਾਣ ਮਾਰੇ। ਜਾਏ ਸੁਤਾ ਪ੍ਰਭਾਸ ਵਿੱਚ, ਗੋਡੇ ਉੱਪਰ ਪੈਰ ਪਸਾਰੇ। ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਜਮਕੇ ਵਾਂਗੂ ਤਾਰੇ। ਚਰਨਾਂ ਦੇ ਵਿੱਚ ਪਦਮ ਸੀ। ਸ਼ਾਮ ਦਾ ਸਮਾਂ, ਕੁਲ ਨਾਸ ਸਾਰੀ ਹੋ ਗਈ ਤੇ ਸੋਚੀ ਪਏ ਹੋਏ ਗੋਡੇ ਦੇ ਉੱਤੇ ਗੋਡਾ ਰੱਖ ਕੇ ਇੱਕ ਦਰਖਤ ਦੇ ਥੱਲੇ ਲੇਟ ਗਏ। ਦੂਰੋਂ ਸ਼ਿਕਾਰੀ ਚਰਨ ਨੂੰ ਵੇਖਦਾ, ਉਹਦੇ ਚ ਪਦਮ ਨੂੰ ਵੇਖਦਾ, ਉਹਨੂੰ ਭੁਲੇਖਾ ਲੱਗਿਆ ਸ਼ਾਇਦ ਹਿਰਨ ਦੀ ਅੱਖ। ਉਹ ਜਿਹੜਾ ਲੋਹੇ ਦਾ ਟੁਕੜਾ ਬਾਟੀ ਚੋਂ ਬਚਿਆ ਸੀ, ਉਹਨੇ ਤੀਰ ਨੂੰ ਲਾਇਆ। ਉਹਨੇ ਖਿੱਚ ਕੇ ਤੀਰ ਉਸ ਅੱਖ ਦਾ ਨਿਸ਼ਾਨਾ ਬਣਾਇਆ। ਅੱਖ ਤੇ ਹੈ ਨਹੀਂ ਸੀ, ਸ੍ਰੀ ਕ੍ਰਿਸ਼ਨ ਦਾ ਪੈਰ ਸੀ। ਇਹ ਤੀਰ ਪੈਰ ਨੂੰ ਵਿੰਨ ਕੇ ਛਾਤੀ 'ਚ ਲੱਗਿਆ। ਇਸੇ ਨਾਲ ਸ੍ਰੀ ਕ੍ਰਿਸ਼ਨ ਦਾ ਅੰਤ ਹੋਇਆ, ਦੁਰਵਾਸ਼ਾ ਦਾ ਸਰਾਪ ਪੂਰਾ ਹੋਇਆ। ਨਾਮਦੇਵ ਇੱਥੇ ਕਹਿੰਦੇ ਖਰਮਸਤੀਆਂ ਦੇ ਕਾਰਨ ਕਰਕੇ, ਜਵਾਨੀ ਦੇ ਜੋਸ਼ ਦੇ ਕਾਰਨ ਕਰਕੇ, ਧਨ ਦਾ ਮਾਣ, ਫਿਰ ਜਵਾਨੀ ਦਾ ਮਾਣ ਤੇ ਫਿਰ ਦੇਹੀ ਦਾ ਮਾਣ। ਇਹਨਾਂ ਨੇ ਇੱਕ ਰਿਸ਼ੀ ਨਾਲ ਮਜ਼ਾਕ ਕੀਤਾ, ਹੋਇਆ ਕਿ ਆਪਣੀ ਕੁਲ ਨਾਸ ਕਰਵਾ।